ਸਤਿ ਸ਼੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ, ਤੇ ਆਪਾਂ ਖੜੇ ਹਾਂ ਅੱਜ ਪਿੰਡ ਲੋਹਾਰਾ, ਜ਼ਿਲ੍ਹਾ ਮੋਗਾ ਦੇ ਵਿੱਚ। ਤੁਹਾਨੂੰ ਵੀ ਪਤਾ ਕਿ ਸੋਸ਼ਲ ਮੀਡੀਆ ਤੇ ਇੱਕ ਮੁੱਦਾ ਬਹੁਤ ਜ਼ਿਆਦਾ ਭਖਿਆ ਹੋਇਆ ਵਾ ਕਿ ਮੁਸਲਿਮ ਭਾਈਚਾਰਾ ਜਿਹੜਾ ਲੋਹਾਰਾ ਪਿੰਡ ਦੇ ਵਿੱਚ ਰਹਿ ਰਿਹਾ, ਉਹਨਾਂ ਦੀਆਂ ਕਬਰਾਂ ਨੂੰ ਵਾਹ ਕੇ ਉਹਨਾਂ ਦੇ ਉੱਪਰ ਬੂਟੇ ਲਗਾਉਣ ਦੀ ਕੋਸ਼ਿਸ਼ ਕੀਤੀ ਗਈ। ਅਗਰ ਬੂਟਿਆਂ ਦੀ ਗੱਲ ਕਰੀਏ ਤਾਂ ਇਸ ਪਰਿਵਾਰ ਨੂੰ ਵੀ ਬੋਲ ਦਿੱਤਾ ਜਾਂਦਾ ਤੇ ਇਸ ਪਰਿਵਾਰ ਨੇ ਵੀ ਬੜੀ ਖੁਸ਼ੀ-ਖੁਸ਼ੀ ਬੂਟੇ ਉਹਨਾਂ ਤੇ ਲਾ ਦੇਣੇ ਸੀਗੇ ਲਾ ਦੇਣੇ ਸੀ ਤੇ ਉਹਨਾਂ ਤੇ ਹਲ ਚਲਾਏ ਗਏ। ਤੇ ਅੱਜ ਆਪਾਂ ਪਰਿਵਾਰ ਨੂੰ ਮਿਲਿਆ ਤੇ ਪਰਿਵਾਰ ਆਪਣੇ ਨਾਲ ਖੜੇ ਆ, ਤੇ ਰਾਤੋਂ ਰਾਤ ਹੀ ਉਹਨਾਂ ਦੀਆਂ ਜਿਹੜੀਆਂ ਕਬਰਾਂ ਵਾਹੀਆਂ ਤੇ ਜਦੋਂ ਮੁੱਦਾ ਭਖਿਆ ਤੇ ਉਹਨਾਂ ਦੀਆਂ ਕਬਰਾਂ ਉੱਪਰ ਮੱਟੀਆਂ ਬਣਾ ਦਿੱਤੀਆਂ ਤੇ ਕਬਰਾਂ ਵੀ ਇੱਧਰ ਉੱਧਰ ਹੋ ਗਈਆਂ ਹਨਾ, ਤੇ ਉਹਨਾਂ ਉੱਤੇ ਗਲਤ ਫਲਤ ਨਾਮ ਲਿਖਤੇ ਨਾਮ ਲਿਖਤੇ ਤੇ ਪਰਿਵਾਰ ਨਾਲ ਕਾਫੀ ਧੱਕਾ ਹੋ ਰਿਹਾ। ਤੇ ਇੱਥੇ ਪਤਾ ਲੱਗਿਆ ਕਿ ਇਹਨਾਂ ਦੀ ਜਿਹੜੀ ਵਕਫ ਬੋਰਡ ਦੀ ਜਗ੍ਹਾ ਇੱਕ ਕਿੱਲਾ ਬਾਰਾਂ ਮਰਲੇ ਆ, ਤੇ ਇਹ ਪਰਿਵਾਰ ਦੀ ਇੱਕੋ ਹੀ ਅਪੀਲ ਆ ਕਿ ਸਾਨੂੰ ਸਾਡੀ ਜਿਹੜੀ ਜਗ੍ਹਾ ਉਹ ਦਿੱਤੀ ਜਾਵੇ ਤੇ ਤਾਂ ਕਿ ਸਾਡਾ ਜਿਹੜਾ ਰੀਤੀ ਰਿਵਾਜ ਆ ਉਹ ਕਾਇਮ ਰਵੇ, ਉਹਦੇ ਵਿੱਚ ਕਿਸੇ ਦੀ ਕੋਈ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ। ਤੇ ਵੀ ਇਹਨਾਂ ਦੇ ਪਿੰਡ ਵਾਲਿਆਂ ਦੇ ਸਿਵੇ ਆ, ਉਹਨਾਂ ਤੇ ਘੱਟੋ ਘੱਟ ਨੱਬੇ ਲੱਖ ਰੁਪਈਆ ਉਹ ਲਾ ਚੁੱਕੇ ਆ, ਪਰ ਸਾਨੂੰ ਕੀ ਥੋੜ੍ਹੀ ਜਿਹੀ ਜਗ੍ਹਾ ਵੀ ਨਹੀਂ ਮਿਲ ਸਕਦੀ? ਅਸੀਂ ਵੀ ਇਸ ਪਿੰਡ ਦੇ ਵਸਨੀਕ ਆ, ਅਸੀਂ ਵੀ ਇੱਥੋਂ ਦੇ ਰਹਿਣ ਵਾਲੇ ਆ। ਤੇ ਹਰੇਕ
ਪਰਿਵਾਰ ਨਾਲ ਆਪਾਂ ਗੱਲ ਕਰਵਾ ਦਿੰਦੇ ਆ, ਭਰਾ ਆਪਣੇ ਨਾਲ ਖੜੇ ਆ ਇਸ ਟਾਈਮ। ਤੇ ਹਾਂਜੀ ਵੀਰੇ, ਦੱਸੋ ਕਿ ਇਹਨਾਂ ਦਾ ਕੀ ਮਸਲਾ ਕੀ ਹੋਇਆ ਵਾ?
ਦੇਖ ਹਾਂਜੀ ਵੀਰੇ। ਵੀਰ ਜੀ, ਇਹ ਕਬਰਸਤਾਨ ਹੈ, ਇੱਕ ਕਿੱਲਾ ਬਾਰਾਂ ਮਰਲੇ।
ਅੱਛਾ।
ਇੱਥੇ ਮੌਜੂਦਾ ਕਬਰਾਂ ਸੀਗੀਆਂ ਸਾਡੇ ਭਤੀਜੇ ਦੀਆਂ, ਉਹਦੀ ਕਬਰ ਢਾਹ ਕੇ, ਬਾਕੀ ਤੁਸੀਂ ਜਿਹੜੀ ਗੱਲ ਤੁਸੀਂ ਕਹੀ ਆ ਖੁਦ ਵੀ ਇਹ ਰਾਤੋਂ ਰਾਤ ਮਟੀਆਂ ਬਣਾਈਆਂ ਗਈਆਂ, ਇਹ ਸੱਚ ਹੈ ਕਿ ਜਿਹੜੇ ਸ਼ਰਾਰਤੀ ਲੋਕ ਆ ਇਹਨਾਂ ਨੇ ਸੱਚ ਛੁਪਾਉਣ ਦੀ ਖਾਤਰ ਮਟੀਆਂ ਬਣਾਈਆਂ।
ਅੱਛਾ। ਅੱਛਾ ਜੀ। ਹੂੰ
ਉਦੋਂ ਬਾਵਜੂਦ ਫਿਰ ਇਹਨਾਂ ਨੇ ਕਿਰਾਇਆ ਮਾਰਿਆ, ਤੁਹਾਡੇ ਸਾਹਮਣੇ ਆ ਟੋਏ ਪੱਟੇ ਆ।
ਹੂੰ ਅੱਛਾ।
ਅਸੀਂ ਇਹਨਾਂ ਕੋਲੇ ਗਏ ਸੀ ਸਰਪੰਚ ਸਾਹਿਬ ਕੋਲੇ ਵੀ ਸਾਡੀ ਜਿੰਨੀ ਵੀ ਜਗ੍ਹਾ ਉਨੀ ਸਾਨੂੰ ਵਲ ਕੇ ਦਿੱਤੀ ਜਾਵੇ।
ਅੱਛਾ। ਹੂੰ ਬਲ ਕੇ ਦਿੱਤੀ ਜਾਵੇ, ਸਹੀ ਗੱਲ ਆ।
ਇਹਨਾਂ ਦੇ ਸਿਵੇ ਬਹੁਤ ਸੋਹਣੇ ਆ, ਪੈਲਸੀ ਆ ਸਮਝੋ, ਤੇ ਸਾਡੀਆਂ ਕਬਰਾਂ ਤਾਂ ਤੁਹਾਨੂੰ ਦਿਸੀ ਜਾਂਦੀਆਂ।
ਹੂੰ ਹੂੰ ਦੇਖੋ ਵੀ ਇਹ ਕੋਈ ਨਵਾਂ ਪਰਿਵਾਰ ਇਸ ਲੋਹਾਰਾ ਪਿੰਡ ਦੇ ਵਿੱਚ ਨਹੀਂ ਰਹਿਣ ਆਇਆ।
ਬਾਕੀ
ਇਹ ਚਾਲੀ ਪੰਜਾਹ ਸਾਲ ਹੋ ਗਏ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ, ਮੈਂ ਕਹਿੰਦਾ ਪਹਿਲਾਂ ਦੇ ਰਹਿੰਦੇ ਆ, ਉਦੋਂ ਜ਼ਿਆਦਾ ਹੀ ਟਾਈਮ ਹੋ ਗਿਆ ਕਿ ਰਹਿੰਦੇ ਆਏ ਆ, ਕਿ ਅਕਸਰ ਹੋਣੀ ਇਹ ਚੀਜ਼ ਖੜੀ ਹੋਣੀ ਸੀਗੀ, ਠੀਕ ਹੈ ਨਾ।
ਕਬਰਸਤਾਨ, ਹਾਂਜੀ ਹਾਂਜੀ, ਕਬਰ।
ਇਹ ਆਪਣਾ ਆਪ ਦਾ ਭਾਈਚਾਰਾ ਦੇਖੋ, ਕੋਈ ਬਾਹਰੋਂ ਤਾਂ ਚੱਲ ਕੇ ਆਏ ਨਹੀਂ ਗੇ, ਹੈ ਨਾ। ਤੇ ਕਿਸੇ ਵੀ ਤਰ੍ਹਾਂ ਦਾ ਇਹਨਾਂ ਇਸ ਪਰਿਵਾਰ ਦੇ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਆਪਾਂ ਇੱਕੋ ਹੀ ਇਹ ਅਪੀਲ ਕਰਦੇ ਹਾਂ ਸਾਰਿਆਂ ਨੂੰ ਕਿ ਜਿੰਨੀ ਸਪੋਰਟ ਹੋ ਸਕੇ ਇਸ ਪਰਿਵਾਰ ਦੀ ਸਪੋਰਟ ਹੋਵੇ। ਕੋਈ ਖਾਸ ਬੜਾ ਵੱਡਾ ਵੱਡਾ ਵੀ ਮੁੱਦਾ ਨਹੀਂ ਹੈਗਾ ਕਿ ਵੀ ਮੰਨ ਲਓ ਵੀ ਇਹ ਜਿਹੜੀ ਇਹਨਾਂ ਨੂੰ ਚਾਰ ਥੋੜ੍ਹੀ ਜਿਹੀ ਜਗ੍ਹਾ ਬਣਾ ਦਿੱਤੀ ਜਾਵੇ, ਹਨਾ। ਤੇ ਮਾਤਾ ਜੀ, ਆਪਾਂ ਕੀ ਕਹਿਣਾ ਚਾਹੁੰਦੇ ਆ?
ਆਪਾਂ ਇਹ ਚਾਹਣਾ ਚਾਹੁੰਦੇ ਹਾਂ ਇਨਸਾਫ ਹੋਣਾ ਚਾਹੀਦਾ। ਮੇਰੇ ਨਾਲ ਧੱਕਾ ਜੋਰੀ ਕਦੋਂ ਦੀ ਹੁੰਦੀ ਆ ਇਹ।
ਜੀ।
ਮੈਂ ਬਹੁਤ ਮਿੰਨਤਾਂ ਕੀਤੀਆਂ ਇਹਨਾਂ ਦੀਆਂ, ਛੇਕੜ ਮੈਨੂੰ ਮਰਾਸਣਾ ਇਹਨਾਂ ਨੇ ਕੁੱਤੀਆਂ ਦੱਸਿਆ, ਮੈਂ ਫੇਰ ਵੀ ਹਾਜ਼ਮਾ ਕਰੀ ਬੈਠੀ ਹਾਂ।
ਦੇਖੋ ਯਾਰ, ਪਤਾ ਕੀ ਮੈਂ ਇੱਕ ਕਹਿਣਾ ਕਿ ਯਾਰ ਕਾਸਟ ਚਲੋ ਦੇਖੋ ਪਤਾ ਕੀ ਗੱਲ ਆ, ਆਪਣਾ ਕੋਈ ਆਪ ਦਾ ਭਾਈਚਾਰਾ ਵਾ, ਕੋਈ ਬਾਹਰੋਂ ਬੰਦਾ ਨਹੀਂ ਹੈਗਾ ਹਨਾ, ਵੀ ਕਿਸੇ ਦੀ ਜਾਤ ਨੂੰ ਪਰਖਣਾ।
ਹਾਂ, ਮੇਰੀਆਂ ਜਾਤਾਂ ਦੇ ਬੇਜਾਤਾਂ ਪਰਖਦੇ ਆ ਇਹ।
ਦੇਖੋ ਹਨਾ ਕਿ ਕਿੰਨਾ ਆਪਸੀ ਪਿਆਰ ਜਿਹੜੀ ਸਾਂਝ ਆ ਉਹ ਸਾਰੇ ਹਰੇਕ ਪਿੰਡ 'ਚ ਹੀ ਹੁੰਦੀ ਆ, ਸਾਡੇ ਪਿੰਡਾਂ 'ਚ ਵੀ ਹੈਗੇ ਆ ਤੇ ਹਰੇਕ ਦਾ ਆਦਰ ਮਾਣ ਇੱਜ਼ਤ ਪੂਰੀ ਹੁੰਦੀ ਆ। ਇਹ ਕਹਿੰਦੇ ਤੁਹਾਡੇ ਸੇਵੇ ਆ ਵੀ ਮੰਨ ਲਾ ਤੁਸੀਂ ਕਿੰਨਾ ਲੱਖਾਂ ਰੁਪਈਆ ਲਾਇਆ ਹੋਇਆ ਵਾ, ਸਾਨੂੰ ਕੋਈ ਅਸੀਂ ਬਹੁਤ ਖੁਸ਼ ਆ ਕਿ ਸਰ ਸਾਡੇ ਕੋਲ ਜਿਹੜੀ ਥੋੜ੍ਹੀ ਜਿਹੀ ਜਗ੍ਹਾ ਉਹਦੇ ਵਿੱਚ ਵੀ ਇੱਕ ਮੈਨੂੰ ਬਹੁਤ ਇੱਥੇ ਆਣ ਕੇ ਇੱਕ ਜਿਹੜੀ ਖਾਸ ਚੀਜ਼ ਜਾਣ ਕੇ ਇਹ ਲੱਗੀ ਕਿ ਮੁੰਡੇ ਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ ਮਰੇ ਨੂੰ, ਕਿ ਉਹਦੀ ਜਿਹੜੀ ਕਬਰ ਉਹਨੂੰ ਦਫਨਾਇਆ ਸੀ ਨਾ, ਤੇ ਉਹ ਵੀ ਉਹਦੇ ਤੇ ਵੀ ਹਲ ਚਲਾਏ ਗਏ।
ਹਾਂਜੀ,
ਤੇ ਹੁਣ ਮੰਨ ਲਓ ਜਵਾਨ ਪੁੱਤ ਮਰਿਆ ਹੋਵੇ, ਤਿੰਨ ਮਹੀਨੇ ਹੋ ਗਏ ਹੋਣੇ ਨਾ, ਤੇ ਦਫਨਾਇਆ ਹੋਵੇ ਤੇ ਉਹਦੇ ਤੇ ਵੀ ਹਲ ਚੱਲ ਗਏ ਹੋਣੇ ਆ। ਪਰ ਤੇ ਇਹਨਾਂ ਨੇ ਅੰਕਲ ਜੀ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਤਾਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕੌਮ ਦੀ ਚੀਜ਼ ਹੈ।
ਹਾਂ ਬਿਲਕੁਲ।
ਹਾਂਜੀ, ਇਹ ਕੌਮ ਨੂੰ ਮਿਲਣੀ ਚਾਹੀਦੀ ਹੈ, ਠੀਕ ਹੈ ਨਹੀਂ, ਤਾਂ ਕਿ ਅਸੀਂ ਕਿਸੇ ਵੀ ਧਰਮ ਦੇ ਉੱਪਰ ਨਹੀਂ ਅਟੈਕ ਕਰਾਂਗੇ।
ਕੌਮ ਨੂੰ ਮਿਲਣੀ ਚਾਹੀਦੀ ਹੈ, ਹੂੰ ਹੂੰ
ਤੇ ਸਾਡੇ ਦੇ ਉੱਪਰ ਅਟੈਕ ਕੀਤਾ, ਸਾਨੂੰ ਬੜੇ ਦੁੱਖ ਦੀ ਗੱਲ ਹੈ।
ਬਿਲਕੁਲ ਬਿਲਕੁਲ ਬਿਲਕੁਲ। ਇਹ ਸਿੱਧਾ ਸਿੱਧਾ ਮੰਨ ਲਓ ਵੀ ਦੇਖੋ ਪਹਿਲਾਂ ਤਾਂ ਪੰਜਾਬ ਪੰਜਾਬ ਨੂੰ ਪਾੜੇ ਹੀ ਧਰਮਾਂ ਦੀ ਖਾਤਰ ਜਾਂਦਾ ਹਨਾ, ਤੇ ਪੰਜਾਬ ਇੰਨਾ ਕੁ ਜਾਣੀ ਦੀ ਮੰਨ ਲਾ ਭੇਡ ਚਾਲ ਵਾਲਾ ਕੰਮ ਆ, ਜੇ ਪੰਜਾਬ ਕਿਸੇ ਪੰਜਾਬੀਆਂ ਨੂੰ ਲੜਾਉਣਾ ਤਾਂ ਧਰਮ ਦੇ ਪਾ ਉਹ ਤੇ ਲੜਾਇਆ ਜਾਂਦਾ ਵਾ। ਕੋਈ ਸ਼ਰਾਰਤੀ ਅਨਸਰ ਹੁੰਦੇ ਆ, ਆਪਾਂ ਸਾਰੇ ਪਿੰਡ ਨੂੰ ਨਹੀਂ ਕਹਿੰਦੇ, ਪਿੰਡ ਦੇ ਬਹੁਤ ਵਧੀਆ ਬੰਦੇ ਹੁੰਦੇ ਆ, ਪਰ ਇੱਕ ਦੋ ਬੰਦੇ ਇੱਦਾਂ ਦੇ ਹੁੰਦੇ ਆ ਕਿ ਉਹ ਸਾਰੇ ਪਿੰਡ ਨੂੰ ਹੀ ਮੰਨ ਲਾ ਵੀ ਉਹ ਮੂਹਰੇ ਲਾ ਦਿੰਦੇ ਆ ਨਾ, ਤੇ ਇੱਦਾਂ ਦੀਆਂ ਚੀਜ਼ਾਂ ਨਾ ਹੋਣ। ਜਿਹੜੀ ਇਹਨਾਂ ਨੂੰ ਮਿਹਨਤੀ ਦੀ ਜਿਹੜੀ ਇਹਨਾਂ ਦੀ ਜਗ੍ਹਾ ਇੱਕ ਕਿੱਲਾ ਚਾਰ ਮਰਲੇ ਆ, ਉਹ ਇਹਨਾਂ ਨੂੰ ਹਾਂ ਬਾਰ ਇੱਕ ਕਿੱਲਾ ਬਾਰਾਂ ਮਰਲੇ ਆ, ਉਹ ਇਹਨਾਂ ਨੂੰ ਮਿਣ ਕੇ ਦਿੱਤੇ ਜਾਣ। ਇਹ ਆਪਣਾ ਜੋ ਵੀ ਇਹਨਾਂ ਦੀ ਰਸਮ ਆ ਬੰਦਾ ਦਫਨਾਉਣ ਦੀ ਹੈ ਨਾ, ਤੇ ਉਹ ਆਪਣੀਆਂ ਰਸਮਾਂ ਪੂਰੀਆਂ ਕਰ ਸਕਣ ਇਹਨਾਂ ਦੇ।
ਤੁਸੀਂ ਇਸ ਪਰਿਵਾਰ ਦੇ ਮੂੰਹੋਂ ਸੁਣ ਹੀ ਲਿਆ ਹੈਗਾ, ਤੁਹਾਨੂੰ ਵੀ ਪਤਾ ਹੀ ਆ। ਬਾਕੀ ਪਿੰਡ ਦੇ ਆਪਾਂ ਸਤਿਕਾਰਯੋਗ ਪਿੰਡ ਦੇ ਲੋਹਾਰਾ ਦੇ ਜਿਹੜੇ ਸਰਪੰਚ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ, ਜੋ ਵੀ ਇਹਨਾਂ ਦਾ ਰੀਤੀ ਰਿਵਾਜ ਆ ਉਹ ਕਾਇਮ ਰਵੇ ਕਾਇਮ ਰਵੇ ਕਿਉਂਕਿ ਇਸ ਪਿੰਡ ਵਿੱਚ ਦੇ ਨਵੇਂ ਕੋਈ ਨਵਾਂ ਪਰਿਵਾਰ ਨਹੀਂ ਹੈਗਾ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇ ਰਹਿ ਰਹੇ ਆ। ਅਤੇ ਇਸ ਮਸਲੇ ਨੂੰ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਖਤਮ ਕੀਤਾ ਜਾਵੇ, ਇਸ ਪਰਿਵਾਰ ਦੀ ਮਦਦ ਹੋਵੇ। ਅਤੇ ਬਾਕੀ ਸਾਡੇ ਸਤਿਕਾਰਯੋਗ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਸ ਮਸਲੇ ਦੀ ਇਨਕੁਆਇਰੀ ਕਰਕੇ ਇਸ 'ਤੇ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਵੇ, ਤਾਂ ਕਿ ਜੋ ਇਸ ਪਰਿਵਾਰ ਨੂੰ ਇਸ ਪਰਿਵਾਰ ਦੀ ਮਦਦ ਹੋ ਸਕੇ, ਇਹਨਾਂ ਦਾ ਜਿਹੜਾ ਰੀਤੀ ਰਿਵਾਜ ਆ ਉਹ ਕਾਇਮ ਰਹੇ, ਤਾਂ ਕਿ ਇਹਨਾਂ ਨੂੰ ਕੋਈ ਊਚ ਨੀਚ ਵਾਲਾ ਜਾਂ ਭੇਦਭਾਵ ਵਾਲਾ ਧਰਮ ਵਾਲਾ ਅਤੇ ਇਹਨਾਂ ਦੇ ਮਨ 'ਚ ਕਦੀ ਨਾ ਜਾਵੇ, ਕਿਉਂਕਿ ਇਹਨਾਂ ਨਾਲ ਆਪਣੀ ਬਹੁਤ ਹੀ ਪੁਰਾਣੀ ਸਾਂਝ ਆ ਅਤੇ ਆਪਣੇ ਆਪ ਦੇ ਪਰਿਵਾਰ ਆ। ਕੋਈ ਵੀ ਆ ਯਾਰ, ਹਰੇਕ ਨੂੰ ਆਪੋ ਆਪਣਾ ਧਰਮ ਬਹੁਤ ਪਿਆਰਾ ਹੁੰਦਾ, ਚਾਹੇ ਉਹ ਕਿਸੇ ਵੀ ਧਰਮ ਦੇ ਨਾਲ ਸੰਬੰਧਿਤ ਹੋਵੇ, ਹਰੇਕ ਨੂੰ ਆਪਣਾ ਆਪਣਾ ਧਰਮ ਪਿਆਰਾ ਅਤੇ ਕਿਸੇ ਵੀ ਧਰਮ ਦੇ ਵਿ- ਆਪਾਂ ਕਿਸੇ ਦੇ ਘਰ ਧਰਮ ਦੇ ਖਿਲਾਫ ਨਹੀਂ ਜਾ ਸਕਦੇ ਅਤੇ ਨਾ ਹੀ ਕਿਸੇ ਦੇ ਧਰਮ ਬਾਰੇ ਆਪਾਂ ਕੁਛ ਬੋਲ ਸਕਦੇ ਹਾਂ ਨਾ। ਹਰੇਕ ਨੂੰ ਆਪੋ ਆਪਣਾ ਧਰਮ ਪਿਆਰਾ ਵਾ ਅਤੇ ਇਹਨਾਂ ਦੀ ਜਿਹੜੀ ਰੀਤੀ ਰਿਵਾਜ ਆ ਬੰਦੇ ਦਫਨਾਉਣ ਦੀ, ਤੇ ਚਲੋ ਉਹਦੇ ਬਾਰੇ ਆਪਾਂ ਕੁਛ ਕਹਿਣਾ ਨਹੀਂ ਚਾਹੁੰਦੇ। ਤੇ ਆਹ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਉਹ ਕਬਰਾਂ ਨੂੰ ਵਾਹ ਕੇ ਉਹਨਾਂ ਦੇ ਉੱਪਰ ਜਦੋਂ ਕਬਰਾਂ ਦਾ ਮੁੱਦਾ ਭਟਕਿਆ ਤੇ ਉਹਨਾਂ ਦੇ ਉੱਪਰ ਮਟੀਆਂ ਬਣਾ ਦਿੱਤੀਆਂ ਗਈਆਂ ਤੇ ਜਿਹੜੇ ਨਾਮ ਵੀ ਆ ਉਹ ਵੀ ਉਲਟ ਪੁਲਟ ਲਿਖ ਦਿੱਤੇ। ਆਹ ਬਰਮਾ ਮਾਰਿਆ, ਹੁਣ ਬੰਦਾ ਦਫਨਾਇਆ ਤੇ ਉਹਦੇ ਉੱਤੇ ਬਰਮਾ ਚੱਲੂਗਾ ਤੇ ਹੱਡੀਆਂ ਬਾਹਰ ਨਿਕਲਦੀਆਂ ਤੇ ਤੈਨੂੰ ਪਤਾ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਹੁਣ ਪਰਿਵਾਰ ਦੇ ਹੱਡ ਰੋਲਦੇ ਆ। ਇਹ ਚੀਜ਼ ਹਰ ਇੱਕ ਨੂੰ ਧੱਕਾ ਲੱਗੂਗਾ ਤੇ ਬੜਾ ਦੁੱਖ ਵਾਲੀ ਗੱਲ ਆ, ਹਨਾ। ਤੇ ਜਿਹੜੀ ਵੀ ਇਹਨਾਂ ਦੀ ਇੱਕ ਕਿੱਲਾ ਚਾਰ ਮਰਲੇ ਆ ਉਹ ਇਹਨਾਂ ਨੂੰ ਦਿੱਤੇ ਜਾਣ।
ਸਾਰੇ ਭਾਈਚਾਰੇ ਨਾਲ ਅਸੀਂ ਕਿਸੇ ਦੀ ਅਹ ਕਿਸੇ ਵੀ ਪਰਿਵਾਰ ਦੇ ਨਾਲ ਮੰਨ ਲਾ ਸਾਡਾ ਕੋਈ ਰੋਸਾ ਗਿ- ਗਿਲਾ ਨਹੀਂ ਹੈਗਾ, ਬਸ ਸਾਡਾ ਜਿਹੜਾ ਰੀਤੀ ਰਿਵਾਜ ਆ ਉਹ ਕਾਇਮ ਰਹੇ।
ਬਸ ਅਸੀਂ ਕਿਸੇ ਨੂੰ ਮਾੜਾ ਧਰਮ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਜੀ, ਬਾਕੀ ਸਾਨੂੰ ਵੀ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ।
ਧੰਨ ਹੂੰ
ਅਸੀਂ ਇਹੀ ਕਹਿੰਦੇ ਹਾਂ ਬਸ ਵੀ ਜਿੱਦਾਂ ਆਪਦੇ ਇਹਨਾਂ ਨੇ ਬਣਾਏ ਹੋਏ ਆ ਸਿਵੇ ਵਗੈਰਾ, ਆਪਦੇ ਵਧੀਆ ਸਭ ਕੁਝ ਕੀਤਾ ਸਾਨੂੰ ਵੀ ਕਰਕੇ ਦੇਣ, ਠੀਕ ਹੈ ਜੀ। ਅਸੀਂ ਨਾ ਕਿਸੇ ਦੇ ਵੀ, ਅਸੀਂ ਤਾਂ ਆਪਦਾ ਕਰਕੇ ਖਾਂਦੇ ਪਿੰਡ ਦੇ ਵਿੱਚ ਹੀ, ਕਿਸੇ ਤੋਂ ਮੰਗਦੇ ਨਹੀਂ ਹੈਗੇ, ਆਪਦਾ ਮਿਹਨਤ ਮਜ਼ਦੂਰੀ ਕਰਕੇ ਖਾਂਦੇ।
ਬਾਕੀ ਹਾਂ
ਜੇ ਅਸੀਂ ਸਾਡਾ ਕੋਈ ਹੱਕ ਰੱਖੂਗਾ ਅਸੀਂ ਫਿਰ ਤਾਂ ਬੋਲਾਂਗੇ, ਹੈ ਨਾ ਜੀ।
ਬਿਲਕੁਲ ਬਿਲਕੁਲ ਸਹੀ ਹੈ, ਬੋਲਣਾ ਬਣਦਾ ਵਾ।
ਆਹ ਦੇਖ ਲਓ ਜੀ,
ਜਿਹੜਾ ਬੰਦਾ ਆਪਣੇ ਹੱਕ ਲਈ ਨਹੀਂ ਬੋਲਦਾ ਤੇ ਉਹ ਕਿਸੇ ਦੂਸਰਿਆਂ ਲਈ ਕੀ ਬੋਲੂਗਾ, ਹਨਾ?
ਭਾਈ, ਇਹ ਸਾਡੇ ਕੌਮ ਦੀ ਚੀਜ਼ ਹੈ।
ਘੱਟੋ ਘੱਟ ਜੀ ਅੱਜ ਦਸ ਦਿਨ ਹੋ ਗਏ ਆ, ਅਸੀਂ ਇਹਨਾਂ ਨੂੰ ਅਪੀਲ ਕਰ ਰਹੇ ਹਾਂ, ਨਿੱਤ ਦੀ ਨਿੱਤ ਕਹਿੰਦੇ ਹਾਂ ਵੀ ਇੱਦਾਂ ਯਾਰ ਸਾਨੂੰ ਕਰਕੇ ਦਿਓ, ਪਰ ਇਹ ਕਹਿ ਮਤਲਬ ਕਿ ਕੋਈ ਸਾਨੂੰ ਕਰ ਨਹੀਂ ਰਹੇ।
ਹਾਂ ਬਿਲਕੁਲ ਬਿਲਕੁਲ
ਕਿਤੇ ਪਾਸੇ ਤੇ ਉਹ ਬਰਮੇ ਮਾਰ ਰਹੇ ਆ, ਤੁਹਾਨੂੰ ਪਤਾ ਕਿਸੇ ਦੇ ਇੱਕ ਆਪਾਂ ਮੁਰਦਾ ਦੱਬਦੇ ਉੱਤੇ ਬਰਮਾ ਮਾਰਦੇ ਨੇ ਜੀ, ਬਾਅਦ 'ਚੋਂ ਹੱਡੀਆਂ ਵਗੈਰਾ ਬਾਹਰ ਆਉਂਦੀਆਂ ਨੇ, ਉਹ ਕਿੱਡੀ ਵੇਲੋਂ ਉਹ ਕਰਦੇ ਪਏ ਹੈ ਨਾ ਜੀ। ਅਸੀਂ ਇਹਨਾਂ ਨੂੰ ਬਹੁਤ ਵਾਰ ਕਹਿ ਚੁੱਕੇ ਹਾਂ ਸਰਪੰਚ ਉਹਨਾਂ ਨੂੰ ਵੀ ਇੱਦਾਂ ਯਾਰ ਸਾਨੂੰ ਕਰਵਾ ਕੇ ਦਿਓ ਬਸ।
ਬਿਲਕੁਲ ਬਿਲਕੁਲ ਯਾਰ।
ਪਹਿਲਾਂ ਇਹਨਾਂ ਨੇ ਕਿਹਾ ਸੀ, ਇੱਕ ਵਾਰ ਅਸੀਂ ਪਹਿਲਾਂ ਮੁੱਦਾ ਚੱਕਿਆ ਸੀਗਾ, ਉਦੋਂ ਹੀ ਸਿੱਧੀ ਕਰਮਜੀਤ ਸਰਪੰਚ ਨਾਲ ਗੱਲ ਕੀਤੀ ਜਿਹੜੇ ਪਿੰਡ ਦੇ ਸਾਡੇ ਲੋਹਾਰਾਂ ਦੇ ਨੇ, ਉਹ ਸਾਨੂੰ ਕਹਿੰਦੇ ਕਹਿੰਦੇ ਅਸੀਂ ਕਰਕੇ ਦੇਵਾਂਗੇ ਜੀ, ਤਾਰ ਵੀ ਵਲ ਕੇ ਦੇਵਾਂਗੇ, ਸਾਰਾ ਕੁਝ ਕਰਕੇ ਦੇਵਾਂਗੇ।
ਅੱਛਾ ਜੀ।
ਉਹ ਕਰਦੇ ਕਰਾਉਂਦੇ ਦੋ ਸਾਲ ਫੇਰ ਲੰਘ ਗਏ।
ਅੱਛਾ ਜੀ।
ਫਿਰ ਅਸੀਂ ਇਹਨਾਂ ਨੂੰ ਬਹੁਤ ਵਾਰ ਕਿਹਾ, ਬਸ ਇੱਦਾਂ ਹੀ ਸਾਫ਼ ਕਰ ਦਿੰਦੇ ਆ। ਹੁਣ ਇਹਨਾਂ ਨੇ ਡਰਦੇ ਮਾਰੇ ਨੇ ਬਸ ਵੀ ਆਹ ਵੀ ਕੁਛ ਤੁਸੀਂ ਦਿਖਾ ਰਹੇ ਹੋ ਸਾਰਾ ਕੁਝ, ਡਰਦੇ ਮਾਰੇ ਨੇ ਦੁਬਾਰਾ ਇਹਨਾਂ ਨੇ ਇੱਕ- ਜਿਵੇਂ ਹੁਣ ਆਹ ਕਬਰ ਆ ਦੇਖ ਲਓ, ਇੱਥੇ ਕਿਸੇ ਹੋਰ ਦਾ ਨਾਮ ਆ, ਉਹ ਵਾਲੀ ਦਾ ਇੱਥੇ ਲਿਖਤਾ, ਇਹਦਾ ਉੱਥੇ ਲਿਖਤਾ ਜੀ।
ਹੂੰ ਉਹ ਤਾਂ ਫਿਰ ਇਹਨਾਂ ਨੇ ਆਪਣਾ ਮੰਨ ਲਾ ਜਿਹੜੀਆਂ ਬਾਹਤੀਆਂ ਸੀਗੀਆਂ ਤੇ ਉਹਨਾਂ ਨੇ ਬਾਅਦ ਚ ਆਪਣਾ ਉਹ ਦਿਖਾਉਣ ਦੀ ਖਾਤਰ ਇਹ ਮਟੀਆਂ ਬਣਾਤੀਆਂ ਉਹਨਾਂ ਨੇ ਰਾਤੋਂ ਰਾਤ।
ਸੱਚਾਈ ਹਾਂਜੀ ਹਾਂਜੀ।
ਤੇ ਬਈ ਧੱਕਾ ਤਾਂ ਕੋਈ ਵੀ ਨਹੀਂ ਜਰੂਗਾ ਜੇ ਅਗਰ ਕਿਸੇ ਨਾਲ ਧੱਕਾ ਹੋ ਰਿਹਾ ਹਨਾ। ਤੇ ਇਹ ਬਾਕੀ ਹੁਣ ਇਹ ਪਰਿਵਾਰ ਦੇ ਨਾਲ ਤਾਂ ਬਹੁਤ ਬੰਦੇ ਮੰਨ ਲਾ ਅ, ਕਾਨੂੰਨੀ ਕਾਰਵਾਈ ਜੋ ਹੋਊਗੀ ਉਹ ਉਹਦੇ ਤਹਿਤ ਹੀ ਕੰਮ ਹੋਊਗਾ। ਤੇ ਬਾਕੀ ਆਪਾਂ ਪਿੰਡ ਦੇ ਬੰਦਿਆਂ ਨੂੰ ਇੱਕੋ ਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਯਾਰ ਬੂਟੇ ਲਾਉਣ ਨੂੰ ਹੋਰ ਵੀ ਬਹੁਤ ਆ, ਤੁਸੀਂ ਅਗਰ ਇਸ ਪਰਿਵਾਰ ਨੂੰ ਆ ਕੇ ਕਹੋਗੇ ਕਿ ਤੁਸੀਂ ਬੂਟੇ ਲਗਾਓ ਤੇ ਇਹ ਵੀ ਖੁਸ਼ੀ ਖੁਸ਼ੀ ਲਾ ਲੈਣਗੇ, ਠੀਕ ਆ। ਪਰ ਇਹਨਾਂ ਦੀ ਜਿਹੜਾ ਇਹਨਾਂ ਦੀ ਕੌਮ ਦਾ ਹੈਗਾ ਵਾ, ਇਹ ਬੰਦਾ ਨਹੀਂ ਸ- ਸੰਸਕਾਰ ਕਰਦੇ, ਬੰਦੇ ਨੂੰ ਦਫਨਾਉਂਦੇ ਹੀ ਆ, ਤੇ ਉਹਨਾਂ ਦੀ ਉਹ ਰੀਤ ਨਾ ਖਰਾਬ ਕੀਤੀ ਜਾਵੇ, ਹਨਾ। ਕਿ ਪਰਿਵਾਰ ਹਾਂ ਹਾਂ ਜੋ ਇਹਨਾਂ ਦਾ ਬਣਦੀ ਜਿਹੜੀ ਇਹਨਾਂ ਦੀ ਜ਼ਮੀਨ ਆ ਉਹ ਇਹਨਾਂ ਨੂੰ ਦਿੱਤੀ ਜਾਵੇ, ਬਸ ਇੰਨਾ ਹੀ ਕਹਿਣਾ ਚਾਹੁੰਦਾ।